ਤੁਸੀਂ ਕਿਸੇ ਵੀ ਹਸਪੀਟਲ ਜਾ ਕੇ, ਪਰਮਾਤਮਾ ਕੋਈ ਜ਼ਰੂਰੀ ਨਹੀਂ ਹੈ ਕਿ ਵੱਡਾ ਦੁੱਖ ਆਵੇ, ਜਿਵੇਂ ਬਜ਼ੁਰਗ ਹੈ, ਕਈ ਵਾਰ ਗੋਡੇ ਚੱਲਣੋਂ ਹਟ ਜਾਂਦੇ ਆ। ਹਰ ਚੀਜ਼ ਜਿਹੜੀ ਆ, ਹਰ ਇਲਾਜ ਜਿਹੜਾ ਇਸ ਜਿਹੜੀ ਇਸ ਦਸ ਲੱਖ ਦੇ ਬੀਮਾ ਦੇ ਵਿੱਚ ਫਰੀ ਆ। ਇਹਦਾ ਜਿਹੜਾ ਤੁਸੀਂ ਕੁਛ ਨਹੀਂ, ਖਾਲੀ ਕਾਰਡ ਲੈ ਕੇ ਜਾਣਾ ਹਸਪੀਟਲ, ਕੈਸ਼ਲੈਸ ਕਾਰਡ ਹੈ, ਜਿੰਨਾ ਮਰਜ਼ੀ ਬਿੱਲ ਬਣੇ ਦਸ ਲੱਖ ਤੱਕ ਦਾ, ਉਹ ਸਾਰਾ ਸਰਕਾਰ ਦੇਵੇਗੀ। ਸੋ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧੰਨਵਾਦੀ ਹਾਂ। ਸੋ ਮੈਂ ਅੱਜ ਇਸ ਸਕੀਮ ਦੇ ਨਾਲ ਸਾਡੇ ਨਾਲ ਐਸਐਮਓ ਸਾਡੇ ਸਾਹਨੇਵਾਲ ਪਹੁੰਚੇ ਨੇ ਪੂਰੀ ਟੀਮ ਦੇ ਨਾਲ। ਸੋ ਇਹਦੀ ਸ਼ੁਰੂਆਤ ਕਰਨ ਲੱਗੇ ਆ। ਸੋ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰ ਰਿਹਾ ਕਿ ਪਹਿਲੀ ਸਰਕਾਰ ਹੈ ਜਿਵੇਂ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਸਾਰਿਆਂ ਦਾ ਕੀਤਾ। ਸੋ ਅੱਜ ਦਸ ਲੱਖ ਦੇ ਬੀਮੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਹ ਵੀ ਹਰ ਇੱਕ ਪਰਿਵਾਰ ਦੀ, ਕੋਈ ਇਹਦੇ 'ਚ ਫਰਕ ਨਹੀਂ, ਕੋਈ ਜਾਤ ਪਾਤ ਦਾ ਫਰਕ ਨਹੀਂ।